ਸਸਿਕਲ ਦੋਸਤੋ ਅੱਜ ਦੀ ਉਰਦੂ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਹੈ ਅੱਜ ਦੀ ਜਿਹੜੀ ਕਲਾਸ ਹੈ ਉਹਦੇ ਲਈ ਅਸੀਂ ਇੱਕ ਨਵਾਂ ਐਕਸਪੈਰੀਮੈਂਟ ਕੀਤਾ ਹੈ ਅੱਜ ਅਸੀਂ ਸਕਰੀਨ ਤੇ ਪੜਨ ਦੀ ਕੋਸ਼ਿਸ਼ ਕਰਾਂਗੇ ਇਹਦੇ ਵਿੱਚ ਫਾਇਦੇ ਬਹੁਤ ਜ਼ਿਆਦਾ ਮਿਲ ਜਾਂਦੇ ਆ ਇੱਕ ਤਾਂ ਅਸੀਂ ਸਾਈਜ਼ ਵੱਡਾ ਛੋਟਾ ਕਰ ਸਕਦੇ ਹਾਂ ਕਿਸੇ ਨੂੰ ਹਾਈਲਾਈਟ ਕਰ ਸਕਦੇ ਆ ਸੋ ਅਸੀਂ ਸ਼ੁਰੂਆਤ ਕਰਦੇ ਹਾਂ ਅੱਜ ਦਾ ਜਿਹੜਾ ਟੌਪਿਕ ਹੈ ਉਹਦੀ ਹੈਡਿੰਗ ਉੱਪਰ ਲਿਖੀ ਹੋਈ ਹੈ ਮ ਅ ਰ ਜ਼ ਆ ਮਿਰਜ਼ਾ ਵ ਆ ਲ ਬ ਗਲਤ مرزا غالب so, سو یہ چاہیے تو مرزا میں میم کی گل کرتے ہیں تو میم کے نیچے زیر لگا سکتے ہیں ٹھیک ہے ممی تاری غالب مرزا غالب شروع کریں گے تے. مرزا غالب ਦਾ ਪੂਰਾ ਨਾਮ ਮਿਰਜ਼ਾ ਅਸਦ ਅੱਲਾਹ ਖਾਨ ਥਾ ਠੀਕ ਹੈ ਉਹਦੇ ਵਿੱਚ ਨਾ ਇਸ ਤਰ੍ਹਾਂ ਜੀ ਥੋੜਾ ਜਿਹਾ ਪੂਰਾ ਨਹੀਂ ਨਾ ਲਿਖਿਆ ਅ ਤੋ ਸੈਂਟੈਂਸ ਮੁਕੰਮਲ ਨਹੀਂ ਹੈਗੇ ਪੂਰੇ ਤੋ ਅਸੀਂ ਆਪਣੇ ਹਿਸਾਬ ਨਾਲ ਚਾਹੀਏ ਤਾਂ ਮੁਕੰਮਲ ਕਰ ਸਕਦੇ ਹਾਂ ਤੋ ਅਸੀਂ ਇੱਥੇ ਥਾ ਜਿਹੜਾ ਹੈਗਾ ਇਹਨੂੰ ਇੱਥੋਂ ਕਾਪੀ ਕਰਕੇ ਅਸਦੁੱਲਾਹ ਖਾਨ ਥਾ ਇੱਥੇ ਲਗਾ ਲਾਂਗੇ ਔਰ ਗਾਲਿਬ ਤਖੱਲਸ ਥਾ ਤਕल्लुਸ ਹੁੰਦਾ ਜੀ ਪੈਨ ਨੇਮ ਕਿਸੇ ਵੀ ਰਾਈਟਰ ਨੇ ਆਪਣਾ ਨਾਮ ਰੱਖਿਆ ਹੁੰਦਾ ਉਹਨੂੰ ਉਸ ਤਕल्लुਸ ਕਰਨਿਆ ਤੇ ਗਾਲੇ ਬਣੋਂਦਾ ਤਕल्लुਸ ਸੀ ਪੂਰਾ ਨਾਮ ਅਸਦੁੱਲਾ ਖਾਨ ਸੀ ਆਪ ਉਰਦੂ ਔਰ ਫਾਰਸੀ ਅਦਬ ਮੇ ਮਿਰਜ਼ਾ ਗਾਲਿਬ ਕੇ ਨਾਮ ਸੇ ਮਸ਼ਹੂਰ ਹੋਏ ਮਿਰਜ਼ਾ ਗਾਲਿਬ ਆ ਡੇਟ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰਾਂਗੇ 1 ਜਿਹੜਾ ਇਹ ਦਿਨ ਸਾਈਨ ਹੁੰਦਾ ਨਾ ਜੀ ਇੱਕ ਪਾਸੇ ਨੂੰ ਮੂੰਹ ਕੋਲੇ ਇਹਨੂੰ ਆਪਾਂ 7 ਪੜ੍ਹਦੇ ਆਂ ਸੋ 1 7 9 7 ਕਿੰਨਾ ਹੋ ਗਿਆ ਜੀ 1797 ਮਿਰਜ਼ਾ ਗਾਲਿਬ 1797 ਈਸਵੀ ਮੈਂ ਆਗਰਹ ਆਗਰਾ ਇਹ ਥੋੜਾ ਜਿਹਾ ਇਹਦੇ ਵਿੱਚ ਫਰਕ ਆ ਜਾਂਦਾ ਹੈ ਕਿ ਜਦੋਂ ਅਸੀਂ ਹਿੰਦੀ ਦੇ ਵਿੱਚ ਜਾਂ ਪੰਜਾਬੀ ਵਿੱਚ ਆਗਰਾ ਲਿਖਦੇ ਹਾਂ ਤਾਂ ਅਸੀਂ ਕੱਲਾ ਹੀ ਰਾਰੇ ਨੂੰ ਕੰਨਾ ਪਾ ਦਿੰਦੇ ਹਾਂ ਸੋ ਉਰਦੂ ਦੇ ਵਿੱਚ ਥੋੜਾ ਜਿਹਾ ਫਰਕ ਇਹ ਆਉਂਦਾ ਕਿ ਕਿਹ ਜਗ੍ਹਾ ਦੇ ਅਖੀਰ ਦੇ ਵਿੱਚ ਹਾਹੇ ਦੀ ਆਵਾਜ਼ ਆਉਂਦੀ ਹੈ ਬੋਲਣਾ ਅਸੀਂ ਐਡੇ ਵਾਂਗ ਹੀ ਆ ਪਰ ਹਾਹੇ ਦੀ ਆਵਾਜ਼ ਆਉਂਦੀ ਤਾਂ ਉੱਥੇ ਛੋਟੀ ਏ ਵਰਤੇ ਜਾਂਦੀ ਹੈ ਆਗਰਾ ਮੈਂ ਪੈਦਾ ਹੋਏ ਆਪਕੇ ਵਾਲਿਦ ਦਾ ਨਾਮ اب اللہ عبداللہ بیگ خان تھا آگرہ میں ہی آپ کی تعلیم و تربیت تعلیم و تربیت مطلب تعلیم مطلب ایجوکیشن تربیت مطلب ٹریننگ تعلیم و تربیت ہوئی مرزا غالب اردو فارسی کے بڑے شاعر اور فلسفی ਤੇ ਕੁਝ ਅਰਸਾ ਬਾਅਦ ਉਹ ਆਗਰਾ ਛੋੜ ਕਰ ਦਿੱਲੀ ਮੇਂ ਬਸ ਗਏ ਦਿੱਲੀ ਦੇ ਵਿੱਚ ਅੱਜ ਵੀ ਜਿਹੜੀ ਨਿਸ਼ਾਨੀ ਉਹਨਾਂ ਦੀ ਬਾਕੀ ਹੈ ਤੋਂ ਉਹਨੂੰ ਜਿਹੜੀ ਗਲੀ ਦੇ ਵਿੱਚ ਉਹਨਾਂ ਦਾ ਘਰ ਹੈ ਉਹਨੂੰ ਬੋਲਦੇ ਆ ਬੱਲੀ ਮਾਰਾ ਜਗ੍ਹਾ ਦਾ ਨਾਮ ਹੈ ਜਿੱਥੇ ਮਿਰਜ਼ਾ ਗਾਲिब ਦੀ ਲਾਇਬ੍ਰੇਰੀ ਵੀ ਬਣੀ ਹੋਈ ਹੈ ਤੋਂ ਜੇ ਤੁਹਾਡਾ ਕਿਤੇ ਮੌਕਾ ਲੱਗੇ ਤੁਸੀਂ ਜਾ ਕੇ ਦੇਖ ਸਕਦੇ ਆ ਦਿੱਲੀ ਦੇ ਵਿੱਚ ਵਕੀਮ ਨੇ ਤੋਂ ਬਾਅਦ ਵਿੱਚ ਉਹ ਦਿੱਲੀ ਦੇ ਵਿੱਚ ਹੀ ਰਹੇ ਬਾਅਦ ਤੱਕ ਆਪਣੀ ਲਾਸਟ ਏਜ ਤੱਕ ਇਸ ਉਸ ਜ਼ਮਾਨੇ ਮੇਂ ਦਿੱਲੀ شعر و ادب شعر و سخن شعر او سخن شعر مطلب ہی پوئٹری شعر و سخن کا مرکز تھی مرکز ہوتا ہے غالب فارسی کر مرزا, مرزا غالب فارسی کے زبردست شاعر تھے لیکن ان کی مقبولیت ان کے اردو کلام کی وجہ سے ہوئی مرزا غالب کو اپنی قابلیت اپنی اصل و نسل اور آل آلہ خاندان لکھا اعلی یا تو اتنے کھڑا زبر کی بار پی جاتا اسی نو اعلیٰ پڑھیں گے مطلب اچھ آلہ خاندان ہونے پر بڑا فخر تھا ਫ ਫ ਖ ਰ ਫ ਖੀਪਾਇਆ ਉਹਕਤਾ ਉਸ ਜ਼ਮਾਨੇ ਕੇ ਦੂਸਰੇ ਸ਼ਾਇਰੋਂ ادیਬ ਦੂਸਰੇ ਸ਼ਾਇਰ ਉਹ ادیਬ ਜੋ ਸ਼ਾਇਰ ਅਤੇ ادیਬ ان کی بڑی ਕਦਰ ਕਰਤੇ تھے۔ ਸ਼ਾਇਰੀ ਕੇ ਸਾਥ-ਸਾਥ ਨਸਰ ਵੀ ਲਿਖਤੇ تھے۔ ਨਸਰ ਹੁੰਦੀ ਹੈ ਜੀ ਪ੍ਰੋਜ਼ ਜਿਹਨੂੰ ਅਸੀਂ ਪੰਜਾਬੀ ਚ ਗਦ ਕਹਿੰਦੇ ਆ। ਪੋਇਟਰੀ ਤੋਂ ਇਲਾਵਾ ਜਿਹੜਾ ਜੇ ਤੈਨੂੰ ਵਾਰਤਕ ਕਹਿੰਦੇ ਆ ਜੇ ਵਾਰਤਕ ਲਿਖਿਆ ਜਾਂਦਾ ਸੌਰੀ ਹਿੰਦੀ 'ਚ ਗੱਦ ਕਹਿੰਦੇ ਆ ਉਹਨੂੰ ਵਾਰਤਕ ਪੰਜਾਬੀ 'ਚ ਕਹਿੰਦੇ ਆ ਜੋ ਅੰਗਰੇਜ਼ੀ ਦੇ ਵਿੱਚ ਉਹਨੂੰ ਪ੍ਰੋਜ਼ ਕਹਿੰਦੇ ਆ ਉਹਨੂੰ ਇੱਥੇ ਉਰਦੂ ਦੇ ਵਿੱਚ ਆਪਾਂ ਨਸਰ ਕਹਿੰਦੇ ਆ ਜਿਹੜੀ ਪੋਇਟਰੀ ਉਹਨੂੰ ਨਜ਼ਮ ਕਿਹਾ ਜਾਂਦਾ ਤੇ ਸਾਥ ਨਸਰ ਵੀ ਲਿਖਦੇ تھے۔ ਬਚਪਨ ਮੇ ਮਿਰਜ਼ਾ ਗਾਲिब ਕੇ ਵਾलिद का इंतकाल हो गया था उसके बाद उनकी परवरिश उनकी उनके चाचा नसरुल्लाह बेग ने की غالب بڑے مولانا سار ملنسار اور شوق مزاج شوقیاں شوق مزاج کے اندر جڑا شرارتی سبھا ہوتا ہے آپ کہہ سکتے ہیں شوق مزاج تھے انسان شوق مزاج کے انسان تھے ان کہ ان کے کلام میں بھی شوقی اور ذرافت ملتی ہے ان کے پہلے آ, ان کے پہلے دور کی ان کے پہلے دور کی سوری ان کے پہلے دور کی اردو شاعری پر فارسی کا آ, بے حد غلبہ تھا تو غلبہ بھی غالب تو شبد بنیا ہے غلبہ ہوں جی چیز بھاری تے حاوی ہو بے, غالب دا مطلب ہی ہوتا کہ غالب ہونا مطلب ہاوی ہونا ਸੋ ਜਿਹੜੀ ਅ ਗਾਲिब ਸਾਹਿਬ ਤੋਂ ਪਹਿਲਾਂ ਦੀ ਜਿਹੜੀ ਪੋਇਟਰੀ ਹੈ ਉਹਦੇ ਉੱਤੇ ਫਾਰਸੀ ਬਹੁਤ ਜ਼ਿਆਦਾ ਭਾਰੀ ਸੀਗੀ ਆਵੀ ਸੀਗੀ ਸੋ ਉਸ ਤੋਂ ਬਾਅਦ ਦੂਸਰੇ ਦੌਰ ਕੀ ਸ਼ਾਇਰੀ ਪਰ ਫਾਰਸੀ ਅ ਦੂਸਰੇ ਦੌਰ ਕੀ ਸ਼ਾਇਰੀ ਪਰ ਗਲਬਾ ਕਮ ਹੋ ਗਿਆ ਥਾ ਤੀਸਰੇ ਦੌਰ ਮੇ ਕਲਾ ਤੀਸਰੇ ਦੌਰ ਮੇ ਕਲਾਮ ਪਰ ਫਾਰਸੀ ਕਾ ਅਸਰ ਨਹੀਂ ਰਹਾ ਉਦੋਂ ਡਿਲੀਊਟ ਹੋ ਗਈ ਕਾਫੀ ਜ਼ਿਆਦਾ ਔਰ ਕਲਾਮ ਬਹੁਤ ਸਹਿਲ ਹੋ ਗਿਆ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਉਰਦੂ ਜ਼ੁਬਾਨ ਦੀ ਪੈਦਾਇਸ਼ ਹੈ ਉਹਦਾ ਜਿਹੜਾ ਸੈਂਟਰ ਹੈ ਉਹ ਅਵਦ ਦੇ ਨੇੜੇ ਜਿਹੜਾ ਜਿਹਨੂੰ ਅਸੀਂ ਅੱਜ ਪ੍ਰੈਜ਼ੀਡੈਂਟ ਯੂਪ ਕਰਨੇ ਆ ਉਹਨੂੰ ਮੰਨਿਆ ਜਾਂਦਾ ਕਿਉਂਕਿ ਜਿਹੜਾ ਲਖਨਊ ਨੂੰ ਚਮੇ ਕਿ ਨਵਾਬਾਂ ਦਾ ਸ਼ਹਿਰ ਕਿਹਾ ਜਾਂਦਾ ਤਾਂ ਜਿਹੜੀ ਉਰਦੂ ਜ਼ੁਬਾਨ ਹੈ ਉਹ ਬੇਸਿਕਲੀ ਨਵਾਬਾਂ ਦੀ ਪੈਦਾਇਸ਼ ਆਪਾਂ ਕਹਿ ਸਕਦੇ ਹਾਂ ਕਿ ਨਵਾਬਾਂ ਨੇ ਹੀ ਉਹਨੂੰ ਪਾਲਿਆ ਤੇ ਉਰਦੂ ਦਾ ਜਿਹੜਾ ਮਰਕਜ਼ ਹੈ ਅੱਜ ਵੀ ਆਪਾਂ ਮੰਨਦੇ ਹਾਂ ਕਿ ਉਹ ਜਿਹੜਾ ਹੈਗਾ ਕੇਂਦਰ ਉਹ ਯੂਪ ਨੂੰ ਹੀ ਮੰਨਿਆ ਜਾਂਦਾ ਹੈ ਉਸ ਤੋਂ ਵੀ ਬਾਅਦ ਜਿਹੜਾ ਜਦੋਂ ਮਾਈਗ੍ਰੇਸ਼ਨ ਹੁੰਦੀ ਹੈ ਵੰਡ ਹੁੰਦੀ ਹੈ ਭਾਰਤੀ ਤਾਂ ਉਸ ਵੇਲੇ ਵੀ ਜਿਹੜੀ ਪਾਕਿਸਤਾਨ ਦੇ ਵਿੱਚ ਜਿਹੜੀ ਉਹ ਯੂਪੀ ਤੋਂ ਜਿਹੜੇ ਜਮਾਤ ਗਈ ਸੀਗੀ ਤਾਂ ਉਹਨੇ ਹੀ ਜਾ ਕੇ ਉਹ ਦੋਨੋਂ ਉੱਥੇ ਦੀ ਜਿਹੜੀ ਸਰਕਾਰੀ ਜ਼ੁਬਾਨ ਬਣਾਇਆ ਹੈ ਤੋਂ ਅਸੀਂ ਕਹਿੰਨੇ ਕਿ ਜਿਹੜਾ ਕੇਂਦਰ ਹੈ ਉੱਥੇ ਦਾ ਹੀ ਹੈ ਸੋ ਭਾਵੇਂ ਕੀ ਜ਼ੁਬਾਨ ਜਿਹੜੀ ਬੇਸਿਕ ਉਹਨਾਂ ਦੀ ਹੈ ਕਿ ਆਪਾਂ ਸਿੱਖ ਸਕਦੇ ਹਾਂ ਤੋਂ ਜਿਹੜਾ ਆਪਾਂ ਕਹਿ ਸਕਦੇ ਕਿ ਜਿਹੜੀ ਜੁੜੇ ਹੋਏ ਹੈ ਜਿਹੜੀ ਪੱਕੇ ਤੌਰ ਤੇ ਜਿਹੜੀ ਬਹੁਤ ਜ਼ਿਆਦਾ ਗੂੜੀ ਹੈ ਕਿ ਅਰਬੀ ਸੌਰੀ ਉਰਦੂ ਹੈ ਉੱਥੇ ਦੀ ਹੀ ਹੈ ਸੋ ਆਪਾਂ ਅੱਗੇ ਪੜਾਂਗੇ ਸਹਿਲ ਹੋ ਗਿਆ ਮਤਲਬ ਕਿ ਬਹੁਤ ਇਜ਼ੀ ਹੋ ਗਿਆ ਤਾਂ ਜਿਹੜੀ ਆਪਾਂ ਸ਼ਾਇਰੀ ਦੇਖਦੇ ਆ ਨਵਾਬਾਂ ਦੀ ਗੱਲ ਕਰਦੇ ਆ ਤਾਂ ਉਦੋਂ ਜਦੋਂ ਪੱਲੀ ਆ ਤਾਂ ਉਹਦੇ ਵਿੱਚ ਕਵਾਲੀ ਆਈ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਉਰਦੂ ਆਈ ਹੈ ਤਾਂ ਕਿ ਫਾਰਸੀ ਡਿলিউਟ ਹੋ ਗਈ ਸੋ ਇਸੀ ਦੌਰ ਕੇ ਕਲਾਮ ਮੇ ਸਲਾਸਤ ਔਰ ਰਵਾਨੀ ਮਿਲਦੀ ਹੈ ਫਲਸਫੇ ਕੋ ਬੜੀ ਸਾਦਗੀ ਔਰ ਆਸਾਨੀ ਸੇ ਅਸ਼ਾਰ ਮੇ ਪੇਸ਼ ਕਰ dete the غالب دیگل کی گل ہے ان کے کلام میں عشق و محبت کی کیفیت کیفیت ہے جی آپ کہہ سکتے کہ اثر کہہ سکتے اس طرح کا اثر دا ہے کیفیت اور تصوف کے بیانات اور انسانی خدمات بڑی پاکیزگی کے ساتھ ملتے ہیں غالب کے چند اشعار ਨਮੂਨਾ ਕੇ ਤੌਰ ਪਰ ਦੇਖੀ ਇੱਕ ਸ਼ੇਰ ਆ ਦਿਲ ਦਿਲੇ ਨਾਦਾਨ ਤੁਝੇ ਹੁਆ ਕੀ ਹੈ ਆਖਿਰ ਇਸ ਦਰਦ ਕੀ ਦਵਾ ਕੀ ਹੈ ਤੋ ਗਾਲਬ ਨੇ ਸ਼ੇਰ ਬਹੁਤ ਜ਼ਿਆਦਾ ਹੈ ਤੋ ਇੱਕ ਤੋ ਇਹਦੇ ਚ ਮੈਂਸ਼ਨ ਕੀਤੇ ਹੋਏ ਆ ਸੋ ਅਸੀਂ ਇਹਨਾਂ ਤੋਂ ਬਾਅਦ ਫਿਰ ਆਖਰੀ ਲਾਈਨ ਪੜਾਂਗੇ ਜਿਹੜੀ ਹੈ ਮੋਖ ਤਸਰ ਮੁਖਸਰ ਮਤਲਬ ਛੋਟੇ ਰੂਪ ਦੇ ਵਿੱਚ ਲਿਮਟਿਡ ਰੂਪ ਦੇ ਵਿੱਚ مختصر طور پر کہا جا سکتا ہے کہ مرزا غالب اردو ادب کا سرمایہ ہے وہ اردو کے زندہ جاوید غزل گو شاعر ہیں ان کی فنکاری میں خیالات کی بلندی خیالات کی بلند پروازی واضح انسانی نفسیات کا گہرا علم قوما تنز و مزا تنز و مزا ہوں جی مزاق اپنا کہہ سکتے ہیں تنز و جنہوں جی تنز کہہ سکتے کسی کہ سے تنز سنا تنز و مزا کے نمونے تازہ خیالات اور تازہ کاری بڑی سادگی اور پر اثرار انداز میں ملتی ہے نصری ادب میں غالب کے خطوط بڑے مشہور ہے جی غالب دی جڑی پر نصر گل کرتے ہیں پروز کی گل کرتے ہیں تو غالب دے لیٹر تو وہ خطوط ہے غالب آپ بولتے ہیں کہ غالب دی خطوط خطوط بہت اہم مانے جاتے ہیں مولانا حالی اور مہر گوپال تفتا مولانا حالی اور مہر گوپال تفتہ قومہ غالب کے شاگرد تھے حقیقت یہ ہے کہ مرزا غالب دنیا ادب تو ادب کی دنیا منہ وہ لکھتے ہیں دنیا ادب پر غالب ہیں تو ادھر پاس لکھ ہونا سیگا سائٹ سے لکھا گیا ہم چینج کر لوں گا ਸੋ ਇਸ ਤਰ੍ਹਾਂ ਸੀਗਾ ਜੀ ਅੱਜ ਦਾ ਟੌਪਿਕ ਇਧਰ ਤੇ ਮੈਂ ਆਸ ਕਰਦਾ ਕਿ ਬਾਕੀ ਨਾਲੋਂ ਥੋੜਾ ਠੀਕ ਰਿਹਾ ਹੋਵੇਗਾ ਬਾਕੀ ਆਪਾਂ ਬ੍ਰਾਈਟਨੈਸ ਦੀ ਕੁਆਲਿਟੀ ਚੈੱਕ ਕਰਾਂਗੇ ਬਾਅਦ ਵਿੱਚ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਇਹ ਪੇਪਰ ਵਾਲਾ ਠੀਕ ਸੀਗਾ ਕਿ ਇਹ ਵਾਲਾ ਠੀਕ ਹੈ ਸੋ ਬਾਕੀ ਦੀ ਤਰ੍ਹਾਂ ਹੀ ਤੁਸੀਂ ਇਹਨੂੰ ਪੜ੍ਹਨਾ ਹੈ ਦੋ ਵਾਰ ਫਿਰ ਲਿਖ ਕੇ ਦੇਖਣਾ ਹੈ ਤੇ ਜਿਹੜੇ ਮੁਸ਼ਕਲ ਅਲਫਾਜ਼ ਇਹਦੇ ਵਿੱਚ ਆਉਂਦੇ ਨੇ ਉਹਨਾਂ ਦੇ मीनिंग ਲਿਖਨੇ ਆ ਜੇ ਕੋਈ ਨਾ ਸਮਝ ਲੱਗੇ ਤਾਂ ਉਹ ਕਮੈਂਟ ਕਰਕੇ ਪੁੱਛ ਲੈਣਾ ਤੇ ਉਹਨਾਂ ਦੇ ਅਸੀਂ ਵਾਕ ਵੀ ਬਣਾਉਣੇ ਆ ਸੋ ਅੱਜ ਦੀ ਕਲਾਸ ਤੇ ਅਸੀਂ ਇੰਨਾ ਹੀ ਕਰਾਂਗੇ ਅਗਲੀ ਕਲਾਸ ਫਿਰ ਮਿਲਾਂਗੇ ਤਦ ਤੱਕ ਲਈ ਧੰਨਵਾ